ਅੱਜ ਇੱਕ ਗੱਲ ਦਿਲ ਤੇ ਹੱਥ ਰੱਖ ਕੇ ਕਮੈਂਟਾਂ ਦੇ ਵਿੱਚ ਦੱਸਿਓ ਸੱਜਣੋ ਵੀ ਜਿਹੜੇ ਘੋੜੇ ਦੇ ਐਦਾਂ ਦੇ ਚੰਗੇ ਘੈਂਟ ਰਿਜ਼ਲਟ ਆਉਂਦੇ ਹੋਣ, ਖੂਬਸੂਰਤ ਵੀ, ਸੋਹਣੇ ਵੀ ਰੱਜ ਕੇ ਐ, ਮਜ਼ਬੂਤ ਵੀ ਰੱਜ ਕੇ ਐ, ਮਾਰਕਿੰਗ ਵੀ ਜਿੱਦਾਂ ਦੀ ਤੁਸੀਂ ਚਾਹੁੰਦੇ ਹੋ, ਮੱਥੇ ਪਟਾ, ਪੰਜ ਕਲਿਆਣ, ਤਿੰਨ ਪੈਰ ਚਿੱਟੇ, ਦੋ ਪੈਰ ਚਿੱਟੇ, ਬਹੁਤ ਸੋਹਣੇ ਬੱਚੇ ਆਉਂਦੇ ਹੋਣ, ਕੀ ਯਾਰ ਸਾਨੂੰ ਉਹਨਾਂ ਤੋਂ ਇੱਕ ਘਰੇ ਆਪਦੇ ਰਿਜ਼ਲਟ ਨਹੀਂ ਲੈਣਾ ਚਾਹੀਦਾ? ਬਹੁਤ ਸ਼ਾਨਦਾਰ ਬੱਚੇ ਆਉਂਦੇ। ਜਿਹੜਾ ਘੋੜਾ ਤੁਹਾਨੂੰ ਵਿਖਾਉਣ ਲੱਗੇ ਆ, ਘੋੜੇ ਦਾ ਨਾਂ ਹੈ ਜੀ ਵੀਰ, ਤੇ ਜਿਹੜਾ ਬਾਪ ਨਾਲ ਫਾਦਰ ਨਾਲ ਸਾਰਾ ਤੁਹਾਨੂੰ ਉਹ ਬੋਰਡ ਦੇ ਉੱਤੇ ਬਾਈ ਹੋਣਾ ਨੇ ਸਾਰੀ ਡਿਟੇਲ ਲਾਈ ਹੈ, ਉਹ ਇੱਕ ਵਾਰ ਫੇਰ ਵੀਡੀਓ ਬੈਕ ਕਰਕੇ ਤੁਸੀਂ ਦੇਖ ਲਿਓ। ਇਹ ਘੋੜੇ ਦਾ ਨਾਂ ਹੈ ਜੀ ਵੀਰ, ਤੇ ਬਾਈ ਨੇ ਬਹੁਤ ਹੀ ਪਿਆਰੇ ਸਤਿਕਾਰਯੋਗ ਆਪਣੇ ਸੱਜਣ ਨੇ ਬਾਈ ਸਰਦਾਰ doctor Manjinder Singh Babbar, Babbar stud farm ਦਾ ਇਹ ਘੋੜਾ, ਖਾਸ ਗੁਰਦਾਸਪੁਰ ਵਿੱਚ ਉੱਥੇ ਹੀ ਫਾਰਮ ਹੈ ਬਾਈਆਂ ਦਾ, ਨਾਲ ਮਰੀਜ਼ਾਂ ਦੀ ਸੇਵਾ ਕਰਦੇ ਆ, ਹਸਪੀਟਲ ਹੈ ਤੇ ਪਿਛਲੇ ਪਾਸੇ ਬਾਈਆਂ ਦੀ ਰਿਹਾਇਸ਼ ਹੈ ਤੇ ਨਾਲ ਹੀ ਫਾਰਮ ਹੈ। ਇੱਕ ਵਾਰ ਦਰਸ਼ਨ ਵੀ ਜ਼ਰੂਰ ਕਰਕੇ ਜਾਇਓ, ਬਾਈ ਹੁਣੀ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ। ਤੇ ਬੱਚਾ ਲੈਣਾ ਹੈ ਘੋੜੇ ਤੋਂ ਤੇ ਮੈਂ ਤੁਹਾਨੂੰ ਦਾਅਵੇ ਨਾਲ ਨਾ ਯਾਰ ਫੀਸ ਦਾ ਕੋਈ ਟੈਨਸ਼ਨ ਹੀ ਨਹੀਂ। ਬਾਈ ਨੇ ਕਿਹਾ ਵੀ ਜਿਹੜਾ ਵੀ ਭਰਾ ਆਉਂਦਾ ਸਿਰ ਮੱਥੇ ਹੈ, ਜੋ ਵੀ ਤੁਹਾਨੂੰ ਚੰਗਾ ਲੱਗੇ ਬਾਈ ਦੀ ਝੋਲੀ ਪਾਇਓ। ਯਾਰ ਮੈਂ ਨਾ ਵੀ ਇੱਕ ਭਰਾ ਇੰਨਾ ਤਗੜਾ ਆਫਰ ਦੇਣ ਦਿਆ ਹੋਵੇ, ਇੰਨੇ ਚੰਗੇ ਰਿਜ਼ਲਟ ਹੋਣ, ਤੇ ਆਪਾਂ ਨੂੰ ਉਹਦਾ ਫਾਇਦਾ ਲੈ ਲੈਣਾ ਚਾਹੀਦਾ ਸੱਜਣੋ। ਕਿ ਕਈ ਵੀਰ ਇਹ ਸੋਚਣਗੇ ਵੀ ਘੋੜਾ ਲਿੱਸਾ ਹੈ, ਘੋੜਾ ਲਿੱਸਾ ਨਹੀਂ, ਘੋੜੇ ਦਾ ਖਾਨਦਾਨ ਹੀ ਬਹੁਤ ਗਰਮ ਹੈ, ਤੇ ਗਰਮੀ ਕਰਕੇ ਜਿਹੜੇ ਜਾਨਵਰ ਗਰਮ ਹੁੰਦੇ ਆ ਉਹ ਫਿਰ ਰਾਜੀ ਵੀ ਹੌਲੀ ਹੌਲੀ ਹੁੰਦੇ ਹੁੰਦੇ ਆ ਸੱਜਣੋ। ਤੇ ਬਾਕੀ ਇਹ ਆ ਵੀ ਆਹ ਬੜੇ ਨਗੀਨੇ ਬਾਈ ਸਾਡਾ ਸਾਂਭ ਸਾਂਭ ਕੇ ਭਾਲ ਭਾਲ ਕੇ ਲਿਆਇਆ, ਇਹ ਵਛੇਰੀ ਲਿਆਇਆ ਜੀ। ਇਹ ਤੁਹਾਨੂੰ ਚੰਗੀ ਲੱਗੇ ਤੇ ਇਹ ਵੀ ਬਾਬਤ ਵੀ ਤੁਸੀਂ ਗੱਲਬਾਤ ਕਰ ਲਿਓ, ਡਿਟੇਲ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੇਣੀ ਹੈ। ਤੇ ਇੱਕ ਵੀਰ ਆਹ ਸਾਡਾ ਭਰਾ ਬੜੀ ਪੇਟਲ ਬੱਚੇ ਦੇਣ ਵਾਲੀ, ਖੁੱਲੇ ਬੱਚੇ ਜੰਮਣ ਵਾਲੀ ਘੋੜੀ ਲੈ ਕੇ ਆਇਆ ਬਲਖ, ਇਹਦੇ ਬਾਬਤ ਵੀ ਗੱਲ ਕਰ ਲਿਓ। ਤੇ ਦੋ ਵੀਰ ਕੋਲੇ ਆ ਇੱਕ ਘੋੜੀ ਹੈ ਤੇ ਇੱਕ ਹੋਰ ਵਛੇਰੀ ਹੈ, ਦੋਵੇਂ ਹੀ ਗੱਭਣ ਹੈ। ਕਿਹੜੇ ਕਿਹੜੇ ਘੋੜੇ ਤੋਂ ਗੱਭਣ ਨੇ ਉਹ ਤੁਹਾਨੂੰ ਵੀਡੀਓ 'ਚ ਦੱਸਦੇ ਆ ਡਿਟੇਲ ਸਾਰੀ। ਤੇ ਬਾਕੀ ਇਹ ਹੈ ਸੱਜਣੋ ਬੱਬਰ ਸਟੱਡ ਫਾਰਮ, ਖਾਸ ਗੁਰਦਾਸਪੁਰ ਦੇ ਵਿੱਚ, ਬਹੁਤ ਚੰਗੇ ਖਾਨਦਾਨ ਦਾ, ਬਹੁਤ ਧਾਕੜ ਘੋੜੇ ਦਾ, ਦੋਵਾਂ ਪਾਸਿਓਂ ਖਾਨਦਾਨ, ਮਾਂ ਵਾਲੇ ਪਾਸਿਓਂ ਵੀ ਬਾਪ ਵਾਲੇ ਪਾਸਿਓਂ ਸੋਹਣਾ ਸਮੇਲ ਘੋੜਾ ਇਹ ਖੜਾ ਹੈ ਵੀਰ। ਜਿਹੜੇ ਵੀ ਭਰਾ ਨੇ ਸਰਵਿਸ ਲੈਣੀ ਹੈ ਤੇ ਬਾਈ ਨਾਲ ਗੱਲ ਕਰ ਲਿਓ। ਤੇ ਮੰਡੀ 'ਚ ਘੋੜਾ ਉੱਨੀ ਤਰੀਕ ਨੂੰ ਦੋ ਵਜੇ ਪਹੁੰਚ ਜੂਗਾ ਸੱਜਣੋ, ਤੇ ਤਿੰਨ ਦਿਨ ਘੋੜਾ ਉੱਥੇ ਹੀ ਰਹਿਣਾ ਹੈ। ਦਰਸ਼ਨ ਮੇਲੇ ਵੀ ਕਰ ਲਿਓ, ਲਾਈਵ ਜਾ ਕੇ ਮਿਲ ਲਿਓ, ਸ਼ੇਅਰ ਕਰ ਦਿਓ ਵੀਡੀਓ। ਜਿਨ੍ਹਾਂ ਵੀਰਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚ ਕੁਝ ਵੀਰਾਂ ਦੇ ਨਾਮ ਨੇ ਜੀ ਕੁਲਵਿੰਦਰ ਕੌਰ, ਧਾਲੀਵਾਲ ਅਮਰਜੀਤ, ਕਾਕੂ ਬਰਾੜ, ਮਨਜਿੰਦਰ ਗਿੱਲ, ਅਕਬਰ ਖਾਨ, ਛਿੰਦਾ ਸਿੰਘ, ਚਾਲ stud farm, doctor Ranjit Singh, Manveer Singh, Hardeep Singh, Harpal Ladi, Jagsir Gill, Ravinder Singh, Radha Krishan. ਆਜੋ ਕਰਦੇ ਆ ਗੱਲਬਾਤ, ਦਿਖਾਉਣੇ ਆ ਬਾਈਆਂ ਦਾ ਸ਼ਾਨਦਾਰ ਫਾਰਮ ਤੇ ਨਗੀਨੇ। ਧੰਨਵਾਦ, ਸ਼ੇਅਰ ਮਾਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਹੀ ਸੱਜਣਾ ਮਿੱਤਰਾਂ ਦਾ, ਸਾਰੇ ਹੀ ਭਰਾਵਾਂ ਦਾ, ਸਾਰੇ ਹੀ ਦੋਸਤਾਂ ਦਾ ਇੱਕ ਵਾਰੀ ਤੋਂ ਫੇਰ ਨਵੇਂ ਭਾਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਹੈ। ਤੇ ਜੀ ਆਇਆਂ ਆਖਦੇ ਆ ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਭਰਾਵਾਂ ਨੂੰ ਵੀ ਅਦਬ ਨਾਲ ਜੀ ਆਇਆਂ ਆਖਦੇ ਆ ਸੱਜਣੋ, ਤੇ ਸਾਰਿਆਂ ਦਾ ਸਵਾਗਤ ਕਰਦੇ ਆ। ਸੱਜਣੋ, ਭਰਾ ਦਾ ਬੜਾ ਹੀ ਕਹਿ ਦਈਏ ਨਾ ਵੀ ਗਰਮ ਸੁਭਾਅ ਦਾ ਘੋੜਾ ਵਿਖਾ ਕੇ ਹਟੇ ਆ।
ਮੈਂ ਕਹਿ ਸਕਦਾ ਹਾਂ ਕਿ ਗੁਰਦਾਸਪੁਰ ਮਾਝੇ ਦੀ ਧਰਤੀ ਕਹਿੰਦੇ ਆਪਾਂ, ਤੇ ਮਾਝੇ ਵਾਲੇ ਥੋੜੇ ਜਿਹੇ ਸੁਭਾਅ ਦੇ ਪੱਖੋਂ, ਕਿਉਂਕਿ ਬਾਰਡਰ ਏਰੀਆ ਪੈਂਦਾ ਤੇ ਇਤਿਹਾਸ ਦੇ ਵਿੱਚ ਬਾਰਡਰ ਵਾਲਿਆਂ ਦਾ ਥੋੜਾ ਜਿਹਾ ਇਸ ਗੱਲੋਂ ਨਾ ਜ਼ਿਆਦਾ ਚੱਲਦਾ ਕਿ ਗਰਮ ਸੁਭਾਅ ਦੇ ਹੁੰਦੇ ਆ, ਪਿਆਰ ਵੀ ਖੁੱਲ੍ਹ ਕੇ ਕਰਦੇ ਆ, ਤੇ ਜੇ ਗਰਮੀ ਵਿਖਾਉਣੀ ਹੋਵੇ ਤੇ ਉਹ ਵੀ ਫਿਰ ਕੰਮ ਐ ਲਾਲ ਸੂਈ ਤੇ ਹੀ ਚੱਲਦਾ। ਤੇ ਉਦਾਂ ਦਾ ਹੀ ਘੋੜਾ ਬਾਈ ਜੀ ਹੁਣੀ ਲੈ ਕੇ ਆਏ ਆ, ਤੇ ਬਹੁਤ ਚੰਗਾ ਘੋੜਾ ਹੈ। ਅਗਰੈਸ਼ਨ ਪੱਖ ਤੋਂ ਤੁਸੀਂ ਵੇਖ ਰਹੇ ਹੋ ਕਿ ਕਿਸੇ ਗੱਲ ਦੀ ਕਮੀ ਨਹੀਂ, ਖਾਨਦਾਨ ਵਾਲੇ ਪਾਸਿਓਂ ਟੌਪ ਦਾ ਹੈ। ਤੇ ਸੋਨੇ ਤੇ ਸੁਹਾਗਾ ਇਹ ਆ ਕਿ ਮਾਝੇ ਦੀ ਧਰਤੀ ਤੇ ਇੰਨੇ ਚੰਗੇ ਬੱਚੇ ਪੈਦਾ ਕਰਨ ਵਾਲਾ ਘੋੜਾ ਆ ਗਿਆ ਸੱਜਣੋ। ਹੁਣ ਇਸ ਟਾਈਮ ਤੇ ਪੂਰਾ ਸੀਜ਼ਨ ਪੀਕ ਤੇ ਚੱਲੀ ਜਾਂਦਾ ਹੈ। ਜਿਹੜੇ ਵੀ ਭਰਾ ਮਾਝੇ ਏਰੀਏ ਦੇ ਵਿੱਚ ਜਾਂ ਦੋ ਤਿੰਨਾਂ ਜ਼ਿਲ੍ਹਿਆਂ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਭਾਲ ਦੇ ਵਿੱਚ ਸੀ ਕਿ ਯਾਰ ਚੰਗਾ ਘੋੜਾ ਹੋਵੇ, ਚੰਗੇ ਬੱਚੇ ਹੋਣ, ਕੁੰਡੀ ਕੰਨ ਹੋਵੇ, ਲੰਮੀਆਂ ਲੈਂਥਾਂ ਹੋਣ ਬੱਚਿਆਂ ਦੀਆਂ ਤੇ ਹਾਈਟ ਪੱਖ ਤੋਂ ਵੀ ਸੋਹਣੇ ਬੱਚੇ ਹੋਣ, ਉਹ ਘੋੜੇ ਭਾਲਦੇ ਫਿਰਦੇ ਸੀ ਤੇ ਉਹਨਾਂ ਦੀ ਭਾਲ ਅੱਜ ਆਪਾਂ ਖਤਮ ਕਰਨੀ ਹੈ ਬਾਈ ਜੀ ਹੁਣੇ ਦਾ ਘੋੜਾ ਵਿਖਾ ਕੇ। ਆਪਾਂ ਗੁਰਦਾਸਪੁਰ ਦੇ ਵਿੱਚ ਹੀ ਬੈਠੇ ਆ ਤੇ ਬੱਬਰ ਸਟੱਡ ਫਾਰਮ ਤੇ ਬੈਠੇ ਆ, ਤੇ ਮਨਜਿੰਦਰ ਸਿੰਘ ਬੱਬਰ, ਡਾਕਟਰ ਮਨਜਿੰਦਰ ਸਿੰਘ ਬੱਬਰ ਸਾਹਿਬ ਆਪਣੇ ਨਾਲ ਬੈਠੇ ਨੇ, ਨਾਲ ਜੇਪੀ ਵੀਰ ਬੈਠਾ ਹੈ ਤੇ ਉਹਨਾਂ ਦੇ ਭਰਾ ਬੈਠੇ ਆ। ਸਾਰਿਆਂ ਦਾ ਪਹਿਲਾਂ ਸਵਾਗਤ ਕਰਨਾ। ਕਿਸੇ ਵੀ ਭਰਾ ਨੇ ਘੋੜੀ ਭਰਾਉਣੀ ਆ ਤੇ ਮੇਰੇ ਵੀਰ ਇੱਕ ਗੱਲ ਮੇਰੀ ਨੋਟ ਕਰ ਲਿਓ, ਆਹ ਵੀਡੀਓ ਦਾ ਕਲਿੱਪ ਕਰਕੇ ਤੇ ਆਪਦੇ ਫੋਨ 'ਚ ਸੇਵ ਕਰ ਲਿਓ ਕੱਟ ਕੇ। ਇਹ ਘੋੜੇ ਦੇ ਬੱਚੇ ਬਹੁਤ ਵੱਡਾ ਨਾਂ ਕਮਾਉਣਗੇ, ਕਮਾ ਵੀ ਰਹੇ ਆ। ਜਿਨ੍ਹਾਂ ਜਿਨ੍ਹਾਂ ਭਰਾਵਾਂ ਦੇ ਕੋਲ ਇਹਦੀਆਂ ਵਛੇਰੀਆਂ ਖੜੀਆਂ ਉਹ ਵੀ ਗੁਣ ਗਾਉਂਦੇ ਹੀ ਆ, ਕਿਉਂਕਿ ਉਹ ਗਾਂਹ ਬੱਚੇ ਬੜੇ ਸੋਹਣੇ ਪੈਦਾ ਕਰਦੇ ਆ। ਤੇ ਘੋੜੇ ਤੋਂ ਕਿਸੇ ਵੀ ਭਰਾ ਨੇ ਸੀਮਤ ਫੀਸ ਹੈ, ਕੋਈ ਲੱਖਾਂ ਵਾਲਾ ਹਿਸਾਬ ਨਹੀਂ, ਹਜ਼ਾਰਾਂ ਦੇ ਵਿੱਚ, ਬਹੁਤ ਲਿਮਟ ਦੇ ਵਿੱਚ ਬਾਈ ਹੋਣਾ ਫੀਸ ਰੱਖੀ ਹੈ। ਸਾਰੀਆਂ ਕੁੰਡੀਆਂ ਖੋਲਦੇ ਆ, ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ ਜੀ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੋ,
ਵਾਹਿਗੁਰੂ ਜੀ ਕੀ ਮਿਹਰ ਹੈ ਜੀ।
ਘੋੜਾ ਬਾਈ ਜਿੱਦਾਂ ਮੈਂ ਕਿਹਾ ਹੈ ਵੀ ਗਰਮੀ ਵਾਲਾ, ਪਸੰਦ ਹੀ ਗਰਮੀ ਵਾਲਾ ਸੀ ਕਿ ਕੁਦਰਤੀ ਆ ਗਿਆ?
ਇਹ ਜੀ ਵੇਖ ਕੇ ਲਿਆਂਦਾ ਥੋੜਾ ਜਿਹਾ ਕੰਡੇ 'ਚ ਹੋਏ ਕੰਮ ਤੇ ਫਿਰ ਠੀਕ ਰਹਿੰਦਾ।
ਹਾਂ
ਆਹ ਥੋੜਾ ਆਪਣੇ ਆਪ ਨੂੰ ਦਿਖਾਉਂਦਾ ਘੋੜਾ ਵੀ ਮੈਂ ਹੈਗਾ।
ਹਾਂ, ਇਹ ਤਾਂ ਪਤੰਦਰ ਬਾਈ ਨੱਚੀ ਜਾਂਦਾ, ਕਿਹੜੀ ਭਸਮ ਚਾਰਤੀ ਇਹਨੂੰ ਇੱਥੇ ਆਣ ਕੇ ਵੀ ਇਹ ਹਟਦਾ ਹੀ ਨਹੀਂ, ਪੈਰ ਨਹੀਂ ਲਾਉਂਦਾ।
ਨਹੀਂ, ਇਹ ਕੁਦਰਤੀ ਉਹਦੇ ਖੂਨ 'ਚ ਹੀ ਗਰਮ ਆ, ਗਰਮ ਆ, ਇਹ ਖੂਨ ਹੀ ਗਰਮ ਆ।
ਹਾਂ, ਖਾਨਦਾਨ ਦੀ ਗੱਲ ਕਰੀਏ ਬਾਬਰ ਦਾ ਜੀ।
ਬਾਬਰ ਦਾ ਪੁੱਤ ਹੈ ਜੀ ਇਹ, ਪਟਿਆਲੇ ਵਾਲੇ ਬਾਬਰ ਅਬਲਕ ਦਾ ਪੁੱਤ ਆ। ਪਿੱਛੋਂ ਜਿਹੜਾ ਇਹ ਰਾਜਸਥਾਨ ਦਾ ਘੋੜਾ ਸੀ, ਕੋਲ ਵਾਲੀ ਲਾਈਨ ਹੈ ਉਹਨਾਂ ਦਾ, ਅੱਗੇ ਲਾਈਨ ਤੁਰੀ ਜਾਂਦੀ ਹੈ। ਇਹ ਪੰਜਾਬ 'ਚ ਲਾਈਨ ਬਹੁਤ ਘੱਟ ਆ, ਇੰਨੀ ਹਜੇ ਨਹੀਂ ਇਹਦੀ ਹੋਈ ਵੀ ਜਿਹੜੀ ਜਿੰਨਾ ਫੈਲੀਆਂ ਬਾਕੀ ਲਾਈਨਾਂ, ਇਦਾਂ ਫੈਲੀ ਹੋਈ ਲਾਈਨ ਨਹੀਂ ਹੈਗੀ, ਇਹ ਲੁਕੀ ਦੀ ਲਾਈਨ ਹੈ ਇੱਕ।
ਹੂੰ ਜੀ, ਹੂੰ ਜੀ।
ਪਰ ਬੱਚੇ ਜਿਹੜੇ ਆ ਬੇਕਮਾਲ ਇਹਨਾਂ ਦੇ, ਜਿਹੜੇ ਬਾਕਮਾਲ ਬੱਚੇ ਆ, ਇਹ ਸ਼ਾਨਦਾਰ, ਆਪਣੇ ਹਰ ਪੱਖੋਂ ਕਿਸੇ ਪੱਖੋਂ ਮਾਤ ਨਹੀਂ ਖਾਂਦੇ।
ਬਾਈ ਇਹ ਘੋੜਾ ਚਲ ਆਪ ਵੀ ਲੈਂਥ ਦੇ ਵਿੱਚ ਆ, ਪਰ ਜਿਹੜੇ ਇਹਦੇ ਬੱਚੇ ਆ ਉਹ ਪਤੰਦਰ ਇਹ ਤੋਂ ਵੀ ਜ਼ਿਆਦਾ ਲੰਮੇ।
ਉਹ ਸਿੱਧੀ ਧੌਣ ਰੱਖਦੇ ਆ ਤੇ ਲੰਬਾਈ 'ਚ ਬੇਲ ਵਾਈਜ਼ ਘੋੜੀਆਂ, ਘੋੜੇ ਜਿਹੜੇ ਇਹਦੇ ਬੱਚੇ ਨੇ, ਵਛੇਰੀਆਂ, ਉਹ ਵਧੀਆ ਪੇਟਲ ਘੋੜੀਆਂ ਨੇ ਬਣੀਆਂ ਅੱਜ ਦੀ।
ਹੂੰ ਜੀ ਜੀ ਇਹ ਇਹ ਸ਼ੋਆਂ ਸ਼ਾਂ ਦੇ ਵਿੱਚ ਵੀ ਗਿਆ ਪਹਿਲਾਂ ਭਾਜੀ?
ਨਹੀਂ, ਸ਼ੋਰ ਸ਼ਾਂ ਚ ਜਿਹੜਾ ਵੀ ਮੇਰਾ ਕਿੱਤਾ ਮੈਨੂੰ ਇਜਾਜ਼ਤ ਨਹੀਂ ਦਿੰਦਾ ਵੀ ਮੈਂ ਤਾਂ ਸ਼ੌਕ ਨੂੰ ਰੱਖੇ ਆ, ਕਿੱਤਾ ਮੈਨੂੰ ਟਾਈਮ ਨਹੀਂ ਦਿੰਦਾ ਵੀ ਮੈਂ ਇਹਨੂੰ ਸ਼ੋਅ 'ਚ ਲੈ ਕੇ ਜਾਵਾਂ, ਨਹੀਂ ਤਾਂ ਸ਼ੋਅ 'ਚ ਇੱਕ ਵਾਰੀ ਤਾਂ ਰਲ ਪਾਏ।
ਜੀ। ਹੂੰ ਹੂੰ ਚਲੋ ਜਿਹੜੇ ਨੇੜੇ ਛੇੜੇ ਸ਼ੋਅ ਹੋਣਗੇ ਭਰਾ ਵੀ ਵੇਖਣਗੇ ਤੇ ਬਾਈ ਬਣ ਕੇ ਇਹਦੀ ਗਾਂਹ ਆਉਣ ਵਾਲੇ ਟਾਈਮ 'ਚ ਤਿਆਰੀ ਕਰਾਓ ਮਹੀਨੇ ਦੋ ਮਹੀਨਿਆਂ 'ਚ, ਤੇ ਆਪਾਂ ਸ਼ੋਆਂ 'ਚ ਡਿਸਪਲੇ ਕਰੀਏ ਘੋੜੇ ਨੂੰ, ਹਨਾ।
ਜ਼ਰੂਰ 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 ਜ਼ਰੂਰ।
ਤੇ ਭਾਜੀ ਇਹ ਜਿਹੜਾ ਥੋੜਾ ਜਿਹਾ ਲਿੱਸਾਪਨ ਜਿਹੜਾ ਵਿਖਾਉਂਦਾ ਹੈ, ਇਹ ਅੰਦਰੋਂ ਅੰਦਰ ਹੀ ਮੈਨੂੰ ਐ ਲੱਗਦਾ ਵੀ ਬਾਹਲਾ ਗਰਮ ਹੋਣ ਕਰਕੇ ਹੀ ਅੰਦਰੋਂ ਅੰਦਰ ਹੀ।
ਇਹ ਖਲੋਤਾ ਹੀ ਨੱਚੀ ਜਾਂਦਾ, ਇਹ ਖਲੋਤਾ ਹੀ ਨੱਚੀ ਦਾ, ਐਨਰਜੀ ਸਾਰੀ ਇਹ ਨੱਚ ਨੱਚ ਕੇ ਹੀ ਆਪਣੀ ਜਿਹੜੀ ਆ ਉਹ ਆਪਣੇ ਆਪ ਨੂੰ ਫਿੱਟ ਰੱਖਦਾ, ਜਿੱਦਾਂ ਐਥਲੀਟ ਹੁੰਦਾ ਇਹ ਐਥਲੀਟ ਆ।
ਹਾਂ ਹੂੰ ਜੀ ਜੀ
ਇਹ ਥੁੱਲ ਥੁੱਲ ਵਾਲਾ ਕੰਮ ਨਹੀਂ ਹੈਗਾ ਵੀ ਹਾਂ ਵੀ ਚਾਰੀ ਜਾਓ ਸਟੀਰਾਇਡ ਤੇ ਉਹਨੂੰ ਕਰ ਦੋ ਗੋਲ ਤੇ ਪੱਲੇ ਕੁਛ ਨਾ ਹੋਏ।
ਹਾਂ ਜੀ ਹਾਂ
ਇਹ ਸਟਰੋਂਗ ਆ, ਐਂਡੋਰੈਂਸ ਦਾ, ਇਹਨੂੰ ਭਾਵੇਂ ਚਾਲੀ ਕਿਲੋਮੀਟਰ ਲੈ ਜਾਓ, ਮਜਾਲ ਨਹੀਂ ਵੀ ਇਹ ਕਦੇ ਦਮ ਭਰ ਜੇ।
ਜੀ, ਬਿਲਕੁਲ।
ਪੱਕਾ ਦਾ ਘੋੜਾ
ਅੱਛਾ, ਇਹ ਘੋੜੇ ਦੀ ਗੱਲ ਕਰਾਂ ਦੇ ਬਾਬ ਤੇ ਆ ਗਿਆ ਬਾਬਰ, ਤੇ ਜਿਹੜਾ ਬਾਬਰ ਤਾਂ ਮੇਰੇ ਖਿਆਲ ਇਸ ਟਾਈਮ ਦੁਨੀਆ ਤੇ ਹੈ ਨਹੀਂ।
ਬਾਬਰ ਹੈ ਨਹੀਂ।
ਇਹਦੀ ਮਾਂ ਦਾ ਖਾਨਦਾਨ ਕਿਹੜਾ ਹੈ ਜੀ?
ਮਾਂ ਦੀ ਖਾਨਦਾਨ ਬਾਰੇ ਜੀ, ਇਹ ਪਟਿਆਲੇ ਚੋਂ ਬਾਬਰ ਜਿਹੜਾ ਸੁਲਤਾਨ ਲਾਈਨ ਦਾ ਸੀ ਪਹਿਲਾਂ, ਉਧਰੋਂ ਉਦੈਪੁਰ ਸੁਲਤਾਨ ਲਾਈਨ ਦਾ ਸੀ।
ਜੀ
ਮਾਂ ਜਿਹੜੀ ਇਹਦੀ ਸੀ ਉਹ ਕਾਲੀ ਘੋੜੀ ਸੀ ਦੱਸਦੇ ਆ, ਜਿਨ੍ਹਾਂ ਕੋਲ ਲਿਆ ਸੀ ਉਹ ਦੱਸਦੇ ਵੀ ਕਾਲੀ ਘੋੜੀ ਸੀ, ਚੰਗੇ ਕੱਦ ਦੀ, ਚੌਂਹਠ ਇੰਚ ਕੱਦ ਦੀ, ਤਰੇਹਠ ਚੌਂਹਠ ਇੰਚ ਕੱਦ ਦੀ।
ਜੀ ਜੀ। ਇਹ ਆਪ ਪੰਜ ਕਲਿਆਣਾ ਹਨਾ, ਚਾਰੇ ਪੈਰ ਚਿੱਟੇ, ਮੱਥੇ ਪਟਾ ਜੀ
ਪੰਜ ਕਲਿਆਣਾ ਜੀ, ਚਾਰੇ ਪਾਰੇ ਬਰਾਬਰ ਜਰਾਬਾਂ ਨੇ, ਮੱਥੇ ਬਰਾਬਰ ਪਟਾਇਆ ਤੇ ਕੰਨ ਕੁੰਡੀ ਸਭ ਐ ਵਧੀਆ।
ਜੀ। ਤੇ ਇਹਦੇ ਹੁਣ ਤੱਕ ਜੇ ਬੱਚਿਆਂ ਵਾਲੇ ਪੱਖ ਤੋਂ ਵੇਖੀਏ, ਉਹ ਵੀ ਗੱਲ ਕਰਦੇ ਆ, ਪਰ ਇਹਦੀ ਆਪਦੀ ਉਮਰ ਦੱਸੋ ਪਹਿਲਾਂ, ਉਮਰ ਕਿੰਨੀ ਹੈ?
ਇਹਦੀ ਕਰੀਬਨ ਸੱਤ ਸਾਲ ਅੱਠ ਸਾਲ ਉਮਰ ਹੈ।
ਤੇ ਜੇ ਲਾਈਏ ਹਿਸਾਬ ਇਹਦੀ ਹਾਈਟ ਦਾ ਤੇ ਪ੍ਰੋਪਰ ਫੀਤਾ ਮਾਰਿਆ ਜੀ?
ਪ੍ਰੋਪਰ ਫੀਤਾ ਇਹ ਪੈਂਹਠ ਛਿਆਹਠ ਦੇ ਵਿੱਚ ਹੈ, ਛਿਆਹਠ ਕਿਲੋ ਤਾਂ ਵੀ ਚੱਲ ਜਾਂਦਾ ਹੈ, ਸਾਢੇ ਪੈਂਹਠ ਕਿਲੋ ਤਾਂ ਵੀ ਚੱਲ ਜਾਂਦਾ ਹੈ। ਜਿਹੜੀ ਫੱਟੀ ਵਾਲੀ ਆ ਉਹ ਪੈਂਹਠ ਪਲੱਸ ਆ, ਫੀਤੇ ਵਾਲੀ ਛਿਆਹਠ ਵੀ ਮੰਨ ਕੇ ਚੱਲ ਲਓ ਫੀਤਾ ਕਿਉਂਕਿ ਮੁੜ ਜਾਂਦਾ ਹੈ, ਛਿਆਹਠ ਤੇ ਆ ਕੇ ਰੁਕਦਾ।
ਜੀ। ਹੂੰ
ਜੇ ਫੱਟੀ ਜੋੜੋ ਤੇ ਫੱਟੀ ਜਿਹੜੀ ਆ ਸਾਢੇ ਪੈਂਹਠ ਜਾਂਦੀ ਹੈ, ਪੈਂਹਠ ਪਲੱਸ ਪੈਂਹਠ ਤੇ ਛਿਆਹਠ ਦੇ ਵਿੱਚ ਫੱਟੀ ਰੁਕਦੀ ਆ ਆ ਕੇ।
ਜੀ ਜੀ। ਤੇ ਆਪਣੇ ਕੋਲੇ ਘੋੜਾ ਆਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ?
ਮੈਨੂੰ ਘੋੜਾ ਇਹਨੂੰ ਸਾਲ ਖੰਡ ਹੋ ਗਿਆ ਜੀ।
ਸਾਲ ਦੇ ਨੇੜੇ ਹੋ ਗਿਆ।
ਹਾਂ,
ਤੇ ਤੁਸੀਂ ਇੱਥੇ ਹੁਣ ਤੱਕ ਕਿੰਨੀਆਂ ਕੁ ਘੋੜੀਆਂ ਬਰੀਡ ਕਰਾਤੀਆਂ?
ਮੈਂ ਘੋੜੀਆਂ ਦੇ ਇੱਥੇ ਬਰੀਡ ਜਿਹੜੇ ਜਿਹੜੇ ਲਾਗੇ ਮੇਰੇ ਵੀਰ ਭਰਾ ਨੇ, ਉਹ ਜਿਹੜਾ ਕੋਈ ਆ ਜੇ ਨਾ ਕਿਸੇ ਨੂੰ ਨਹੀਂ, ਕਿਉਂਕਿ ਫੀਸ ਦਾ ਰੌਲਾ ਕੋਈ ਨਹੀਂ, ਆਪਣੀਆਂ ਘੋੜੀਆਂ ਮੈਂ ਮੇਟ ਕਰਾ ਲੈਣਾ ਤੇ ਜਿਹੜਾ ਕੋਈ ਵੀਰ ਭਰਾ ਸੱਜਣ ਕੋਈ ਆ ਜਾਂਦਾ ਉਹਨਾਂ ਨੂੰ ਜੀ ਆਇਆਂ, ਜਿੱਦਾਂ ਮਰਜ਼ੀ ਕੋਈ ਜਿੱਦਾਂ ਮਰਜ਼ੀ ਉਹਨਾਂ ਦਾ ਆਪਣਾ ਘੋੜਾ ਸਾਡੇ ਇਲਾਕੇ 'ਚ ਇੱਕ ਲਿਆ ਕੇ ਛੱਡਿਆ ਹੋਇਆ ਥਾਣ ਵੀ ਜਿੱਦਾਂ ਮਰਜ਼ੀ ਕਰੀ ਜਾਓ, ਗੱਲ ਕੋਈ ਨਹੀਂ।
ਹਾਂ ਹੂੰ ਸਾਰਿਆਂ ਨੂੰ ਜੀ ਆਇਆਂ। ਹਾਂ ਜੀ। ਸੱਜਣੋ, ਇਹ ਨਾ ਮੈਂ ਇੱਕ ਗੱਲ ਦੱਸਦਾ ਡਾਕਟਰ ਸਾਹਿਬ ਦੀ ਵੀ, ਡਾਕਟਰ ਸਾਹਿਬ ਯਾਰ ਇੰਨੇ ਕੁ ਚੰਗੇ ਇਨਸਾਨ ਆ ਨਾ, ਤੁਸੀਂ ਇੱਕ ਵਾਰੀ ਬਾਈ ਕੋਲੇ ਨਾ ਹੋ ਕੇ ਜਾਇਓ। ਲੋਕੇਸ਼ਨ ਤੁਹਾਨੂੰ ਅਸੀਂ ਦੱਸ ਦਿੰਦੇ ਆ, ਬਹੁਤ ਸੌਖੀ ਜੀ ਲੋਕੇਸ਼ਨ ਆ।
ਤੁਸੀਂ ਜਦੋਂ ਆਓਗੇ ਨਾ ਯਾਰ, ਅਸੀਂ ਆਨੇ ਘੋੜੀ ਮਿਲਾਉਣਾ ਨਾ ਮਿਲਾਉਣਾ ਉਹ ਤਾਂ ਬਾਅਦ ਦੀਆਂ ਗੱਲਾਂ, ਪਹਿਲਾਂ ਜੇਪੀ ਬਾਈ ਨੂੰ ਮਿਲ ਕੇ ਜਾਓ। ਜੇ ਬਾਈ ਨੂੰ ਮਿਲ ਕੇ ਜਾਓਗੇ, ਤੁਸੀਂ ਇਹਨਾਂ ਦਾ ਘੋੜਾ ਵੇਖੋਗੇ ਤੇ ਯਾਰ ਤੁਸੀਂ ਇਹਨਾਂ ਦੇ ਹੀ ਹੋ ਕੇ ਬਹਿ ਜਾਂਦੇ ਹੋ। ਕੋਈ ਤੁਹਾਨੂੰ ਫੀਸ ਦਾ ਡਿੱਕਾ ਨਹੀਂ। ਬਾਕੀ ਰਿਜ਼ਲਟ ਤੁਹਾਨੂੰ ਅਸੀਂ ਵਿਖਾ ਤੇ ਘੋੜੇ 'ਚ ਕੋਈ ਕਮੀ ਨਹੀਂ, ਖਾਨਦਾਨ ਵਾਲੇ ਪਾਸਿਓਂ ਵੀ, ਘੋੜੇ 'ਚ ਆਪਦੇ ਵਿੱਚ ਵੀ, ਤੇ ਗਾਂ ਬੱਚੇ ਵੀ ਬਹੁਤ ਚੰਗੇ ਆਉਂਦੇ ਆ। ਉਹ ਅਸੀਂ ਵਾਰ-ਵਾਰ ਬੱਚਿਆਂ ਦਾ ਜ਼ਿਕਰ ਤਾਂ ਕਰ ਰਹੇ ਆ ਕਿ ਤੁਹਾਨੂੰ ਜਿਹੜਾ ਹੁਣ ਸੀਜ਼ਨ ਦੀ ਰੁੱਤ ਆਈ ਹੈ ਤੇ ਜਿਹੜੇ ਵੀ ਭਰਾ ਨੇ ਘੋੜੀ ਮਿਲਾਉਣ ਦਾ ਚਾਹਵਾਨ ਹੈ ਤੇ ਖੁੱਲੇ ਦਿਲ ਨਾਲ ਫੋਨ ਕਰੋ, ਚੌਵੀ ਘੰਟੇ ਦਰਵਾਜ਼ੇ ਖੁੱਲੇ ਹੀ ਆ। ਬਾਈ ਫੀਸ ਉਹਦਾ ਜੇ ਕੋਈ ਸੋਚਿਆ ਨੰਬਰ ਨੰਬਰ ਵੀ ਕੀ ਹਿਸਾਬ ਕਿਤਾਬ ਕੇ?
ਹੁਣ ਨਹੀਂ ਬਾਈ ਸੁੱਖ ਬਾਈ, ਪਤਾ ਕੀ ਆ, ਫੀਸ ਉਹਨਾਂ ਵਾਸਤੇ ਆ ਜਿਹੜੇ ਵਿਚਾਰੇ ਕੋਈ ਭਰ ਸਕਣ। ਜਿਹੜਾ ਮੇਰਾ ਵੀਰ ਭਰਾ ਕੋਈ ਉਦਾਂ ਸਾਡਾ ਇਲਾਕਾ ਉਦਾਂ ਹੜ੍ਹਾਂ ਨੇ ਐਤਕੀ ਨੁਕਸਾਨ ਕੀਤਾ, ਹੜ੍ਹਾਂ ਵਾਲਿਆਂ ਨੂੰ ਤਾਂ ਮੈਂ ਕਹਿਤਾ ਵੀ ਕੋਈ ਫੀਸ ਨਹੀਂ।
ਹਾਂ ਬਿਲਕੁਲ
ਜਿਹੜਾ ਕੋਈ ਹੜ੍ਹ ਦਾ ਮਾਰਿਆ ਆ ਕੇ ਘੋੜੀ ਭਰਾਏ, ਜੋ ਸਕਦਾ ਉਹਦੇ ਕੋ ਦੇਣਾ ਦੇ, ਨਹੀਂ ਦੇਣਾ ਤਾਂ ਵੀ ਕੋਈ ਗੱਲ ਨਹੀਂ।
ਜੀ,
ਅੱਗੇ ਰੱਬ ਨੇ ਮਾਰ ਮਾਰੀ ਆ, ਉਹਨਾਂ ਦੇ ਮਾਲ ਡੰਗਰ ਰਾਜੀ ਰਹਿਣ। ਮੈਂ ਕਹਿੰਦਾ ਵੀ ਘੋੜੇ ਦੀ ਕੋਈ ਗੱਲ ਨਹੀਂ, ਫੀਸ ਆਪਣੇ ਬੱਚੇ ਲੈਣ, ਆਪਣਾ ਆਨੰਦ ਲੈਣ, ਕੋਈ ਗੱਲ ਕਰਦੇ।
ਹਾਂ ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਸੱਜਣੋ। ਬਾਕੀ ਨਾ ਹੋਰ ਕਿਸੇ ਭਰਾ ਨੂੰ ਵੀ ਹੈ ਨਹੀਂਗੀ। ਤੁਸੀਂ ਆਓ ਇੱਕ ਵਾਰ ਗੱਲਬਾਤ ਕਰਿਓ, ਜਿੰਨੇ ਕਾਲਾ ਘੋੜਾ ਤੁਹਾਨੂੰ ਲੱਗਦਾ ਉਨੀ ਚੁੱਪ ਕਰਕੇ ਜੇਬ 'ਚ ਪਾ ਲਿਓ, ਡਾਕਟਰ ਸਾਹਿਬ ਗਿਣਦੇ ਵੀ ਨਹੀਂ ਹਨਾ। ਇਹ ਤੋਂ ਵੱਡੀ ਗੱਲ ਕੀ ਆ? ਮੈਨੂੰ ਪਤਾ ਬਾਈ ਜੀ ਹੁਣਾਂ ਦਾ ਬਹੁਤ ਚੰਗਾ ਰਿਕਾਰਡ ਆ ਏਰੀਏ ਦੇ ਵਿੱਚ, ਬਹੁਤ ਚੰਗੀ ਬਣੀ ਹੋਈ ਹੈ ਤੇ ਬਾਈ ਹੁਣਾਂ ਨੂੰ ਪ੍ਰਮਾਤਮਾ ਨੇ ਵੀ ਬਹੁਤ ਕੁਝ ਬਖਸ਼ਿਆ। ਵਧੀਆ ਕੰਮਕਾਰ ਹੈ, ਵਧੀਆ ਕਿੱਤਾ ਹੈ, ਵਧੀਆ ਗਾਂ ਬੱਚੇ ਹੈ, ਵਧੀਆ ਦੁੱਧ ਪੁੱਤ, ਸਾਰਾ ਕੁਝ ਪ੍ਰਮਾਤਮਾ ਨੇ ਦਿੱਤਾ ਹੈ। ਬਸ ਤੁਸੀਂ ਇੱਕ ਵਾਰੀ ਭਰਾ ਨਾਲ ਜੁੜੋ। ਭਰਾ ਬੰਦੇ ਜੋੜਨ ਲਈ, ਆਪਦੇ ਭਰਾ ਕਮਾਉਣ ਲਈ ਘੋੜਾ ਲੈ ਕੇ ਆਉਂਦੇ, ਕੋਈ ਵੀ ਸੱਜਣ ਜਿਹੜਾ ਲੈ ਕੇ ਆਉਂਦਾ ਉਹਨਾਂ ਨੂੰ ਫੀਸ ਨਾਲੋਂ ਜ਼ਿਆਦਾ ਖਿੱਚ ਹੁੰਦੀ ਆ ਵੀ ਯਾਰ ਭਰਾ ਸਾਡੇ ਨਾਲ ਮਿਲਣ, ਭਰਾ ਸਾਡੇ ਨਾਲ ਜੁੜਨ। ਤੇ ਫੇਰ ਤੋਂ ਦੁਬਾਰਾ ਰਿਪੀਟ ਕਰਦਾ, ਇਹ ਘੋੜੇ ਦੇ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਮਹਿੰਗੇ ਵਿਕਣੇ ਆ। ਹੁਣ ਵੀ ਬੱਚੇ ਬਹੁਤ ਮਹਿੰਗੇ ਜਾ ਰਹੇ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਬੱਚੇ ਗਏ ਆ। ਟੋਟਲ ਬਈ ਅਜੇ ਤੱਕ ਕਿੰਨੇ ਕੁ ਬੱਚੇ ਤੁਸੀਂ ਇਹਦੇ ਨਿਗਾਹ 'ਚ ਰੱਖੇ ਆ?
ਤਕਰੀਬਨ ਪੱਚੀ ਤੋਂ ਤੀਹ ਬੱਚੇ ਤੇ ਮੇਰੀ ਨਿਗਾਹ 'ਚ ਹੈਗੇ ਆ, ਜਿਹੜੇ ਪਹਿਲਾਂ ਤੇ ਹੁਣ ਪਾ ਕੇ ਇੰਨੇ ਕੁ ਮੇਰੀ ਨਿਗਾਹ 'ਚ ਹੈਗੇ।
ਜੀ
ਬਾਕੀ ਹਜੇ ਸਾਲ ਕੀ ਹੋਇਆ ਆਏ ਨੂੰ, ਤੇ ਇਸ ਤਰ੍ਹਾਂ ਜ਼ਿਆਦਾ ਆਪਾਂ ਮੈਂ ਤੁਹਾਨੂੰ ਦੱਸਿਆ ਵੀ ਰਿਕਾਰਡ ਉਹ ਰੱਖਦੇ ਜਿਨ੍ਹਾਂ ਨੇ ਫੀਸ ਲਈ ਹੋਏ ਵੀ ਅਸੀਂ ਦਿਖਾਣਾ। ਜੋ ਇੱਥੇ ਲੇਖਾ ਜੋਖਾ ਹੀ ਕੋਈ ਨਹੀਂ, ਜਿਹੜਾ ਮਰਜ਼ੀ ਆ ਕੇ ਤੇ ਘੋੜੀ ਭਰਾ ਕੇ ਚੱਲ ਜੇ।
ਜੀ
ਇਸ ਕਰਕੇ
ਸਰਕਾਰੀ ਕੰਮ ਹੀ ਆ, ਖੁੱਲਾ ਕਹੀਏ ਤਾਂ ਹਨਾ ਵੀ ਤੁਸੀਂ ਆਓ ਘੋੜੀ ਲੈ ਆਓ, ਭਰਾ ਕੇ ਲੈ ਜਾਓ ਯਾਰ, ਕੋਈ ਚੱਕਰ ਨਹੀਂ। ਪਰ ਇਹਨਾਂ ਵੀ ਬੱਚੇ ਦੀ ਫੋਟੋ ਬਾਅਦ ਚ ਪਾ ਦਿਓ ਸਾਨੂੰ, ਬੱਚੇ ਦੀ ਫੋਟੋ ਜ਼ਰੂਰ ਪਾ ਦਿਓ ਸਾਨੂੰ।
ਹਾਂ
ਤੇ
ਉਹਨਾਂ ਖੁਸ਼ੀ ਹੋ ਜਾਂਦੀ ਮੈਨੂੰ, ਇੰਨਾ ਦਿਲ ਦਾ ਸਕੂਨ ਹੈ ਵੀ ਚਲੋ ਚੰਗਾ ਰਿਜ਼ਲਟ ਆਇਆ, ਇੰਨਾ ਰੱਬ ਨੇ ਵੀ ਆ ਵਧੀਆ ਬੱਚਾ ਦਿੱਤਾ, ਸੋਹਣੀ ਚੀਜ਼।
ਸੋਹਣੀ ਚੀਜ਼ ਆਪਣੇ ਝੋਲੀ ਪਾਈ ਉਹਨੇ।
ਹਾਂ
ਇਹ ਨੀਤਾਂ ਨੂੰ ਮੁਰਾਦਾਂ ਹੀ ਆ ਡਾਕਟਰ ਸਾਹਿਬ। ਆਪਾਂ ਅੱਗੇ ਗੱਲ ਕਰਦੇ ਹਾਂ ਨਾ ਵੀ ਜਿਹੜੇ ਬੰਦੇ ਦੀ ਨੀਤ ਸਾਫ਼ ਆ, ਉਹ ਤੁਹਾਡਾ ਘੋੜਾ ਇੱਕ ਪਹਿਲਾਂ ਕਿੱਲਾ ਪਰਖਦਾ, ਜਦੋਂ ਉਹਦੇ ਕਿੱਲਾ ਨਿਗਾ ਸਾਲ ਦੋ ਸਾਲ ਤੁਹਾਡੇ ਖਾਂਦਾ ਹੈ, ਤਿੰਨ ਸਾਲ ਖਾਂਦਾ ਹੈ, ਜਦੋਂ ਉਹਨੂੰ ਪੂਰਾ ਵਿਸ਼ਵਾਸ ਹੋ ਜਾਂਦਾ ਨਾ ਵੀ ਇਹ ਮੇਰਾ ਹੈ ਤੇ ਮੈਂ ਇਹਦਾ, ਤੇ ਫਿਰ ਘੋੜਾ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ।
ਚਲੋ ਲੈਣਾ ਦਿੰਦਾ ਜੀ, ਲੈਣਾ ਦਿੰਦਾ।
ਜੀ ਬਿਲਕੁਲ। ਜੇਪੀ ਬਾਈ ਕਿਵੇਂ ਆ ਫਿਰ, ਚੜ੍ਹਦੀ ਕਲਾ ਚ?
ਚੜ੍ਹਦੀ ਕਲਾ ਭਾਈ।
ਬਾਈ ਕੋਲੇ ਵੀ ਨੁਕਰਾ ਘੋੜਾ ਹੈ ਸੱਜਣੋ, ਬਾਗੀ ਥੋੜੇ ਦਿਨਾਂ ਤੁਹਾਨੂੰ ਉਹ ਵੀ ਵਿਖਾਵਾਂਗੇ। ਬਾਈ ਵਾਲੇ ਘੋੜੇ 'ਚ ਜੇਪੀ ਵੀਰ ਤੁਹਾਨੂੰ ਕੀ ਲੱਗਦਾ ਹੈ ਵੀ ਕਿੱਦਾਂ ਦਾ ਘੋੜਾ ਹੈ, ਕੀ ਤੁਹਾਡੇ ਕੀ ਮਨ ਦੇ ਵਲਵਲੇ ਆ, ਕਿ ਕਿਹੜੀ ਚੀਜ਼ ਤੁਹਾਨੂੰ ਸੋਹਣੀ ਲੱਗਦੀ ਬਾਈ ਵਾਲੇ ਘੋੜੇ 'ਚ?
ਭਾਈ ਵਾਲਾ ਘੋੜਾ ਬਹੁਤ ਵਧੀਆ ਘੋੜਾ ਵਾ।
ਹੂੰ
ਬੰਦਾ ਫੇਸ ਫੇਸ ਆ ਘੋੜਾ ਵੇਖ ਕੇ ਫਿਰ ਪਤਾ ਲੱਗਦਾ ਜੀ।
ਜੀ।
ਵੇਲ ਚੰਗੀ ਆ, ਲੰਬਾਈ ਲੰਬੂਈ ਚੰਗੀ, ਹਰ ਪਾਸੋਂ ਘੋੜਾ ਵਧੀਆ, ਪਟਾ ਬਰਾਬਰ ਆ।
ਹੂੰ ਹਾਂ, ਮਾਰਕਿੰਗ ਬੜੀ ਸੋਹਣੀ ਹੈ।
ਹਾਂ, ਸਾਰੇ ਪਾਸੋਂ ਵਧੀਆ ਘੋੜਾ, ਮਾਰਕਿੰਗ ਬਹੁਤ ਚੰਗੀ ਆ।
ਤੇ ਬੱਚੇ ਇਹਦੇ ਤੁਸੀਂ ਵੀ ਵੇਖੇ ਆ ਹਨਾ, ਬੱਚਿਆਂ ਦੇ ਵਿੱਚ ਜਿਹੜੀ ਕੁਆਲਿਟੀ ਪੱਖ ਤੋਂ ਮੈਨੂੰ ਐ ਲੱਗਦਾ ਕਿ ਸ਼ੋਅ ਕੁਆਲਿਟੀ ਦੇ ਬੱਚੇ ਆ
ਹਾਂ ਹਾਂ, ਬੱਚੇ ਚੰਗੇ ਆ, ਬੱਚੇ ਬਹੁਤ ਚੰਗੇ ਆਏ ਆ, ਬਹੁਤ ਚੰਗੇ। ਜਿਹੜੀਆਂ ਅੱਗੇ ਘੋੜੀਆਂ ਤੇ ਸੋਹਣੀਆਂ, ਜਿਹੜੀਆਂ ਘੋੜੀਆਂ ਹੁਣ ਮੇਟ ਹੋਈਆਂ ਵਾ, ਅੱਗੇ ਸੋਹਣੀਆਂ ਰਿਕਾਰਡ ਪੈਦਾ ਕਰ ਦਿੰਦੀਆਂ ਘੋੜੀਆਂ।
ਜੀ।
ਚੰਗੀਆਂ ਘੋੜੀਆਂ ਮੇਟ ਹੋਈਆਂ, ਬਹੁਤ ਸੋਹਣੀਆਂ ਘੋੜੀਆਂ ਮੇਟ ਹੋਈਆਂ।
ਹੂੰ ਜੀ।
ਬਾਕੀ ਭਾਜੀ ਦਾ ਸੁਭਾਅ ਬਹੁਤ ਚੰਗਾ, ਕਦੀ ਇਹਨਾਂ ਨੇ ਕਿਸੇ ਨਾਲ ਗੱਲ ਨਹੀਂ ਕਰਨੀ, ਜਿਹੜਾ ਮਰਜ਼ੀ ਆਏ ਘੋੜੀ ਮੇਟ ਕਰਾ ਕੇ ਲੈ ਜਾਏ, ਕੋਈ ਚੱਕਰ ਨਹੀਂ।
ਹਾਂ ਜੀ ਜੀ।
ਕੋਈ ਇਹ ਨਹੀਂ ਕਿ ਹਾਂ ਵੀ ਇੰਨੇ ਪੈਸੇ ਲੈਣੇ ਆ, ਜੋ ਕਿ ਇਹਨੇ ਖੁਸ਼ੀ ਨਾਲ ਦੇ ਦਿੱਤਾ, ਗਿਣਤੀ ਨਹੀਂ ਕਦੀ ਕੀਤੀ ਇਹਨਾਂ ਨੇ।
ਹਾਂ ਜੀ ਜੀ,
ਜਿੰਨੀਆਂ ਮੈਂ ਘੋੜੀਆਂ ਭੇਜੀਆਂ ਭਾਜੀ ਕੋ, ਵਧੀਆ ਡੀਲ, ਅਗਲੇ ਬੰਦੇ ਯਾਦ ਕਰਦੇ, ਕਹਿੰਦੇ ਭਾਈ ਦਾ ਸੁਭਾਅ ਬਹੁਤ ਵਧੀਆ।
ਬਿਲਕੁਲ ਵਧੀਆ ਬਾਈ, ਕੋਈ ਸ਼ੱਕ ਨਹੀਂ। ਤੇ ਇਹ ਵੀ ਇੱਕ ਪਰਮਾਤਮਾ ਦੀ, ਕਿਉਂਕਿ ਬੰਦੇ ਤਾਂ ਡਾਕਟਰ ਸਾਹਿਬ ਕਰੋੜਾਂਪਤੀ ਬੈਠੇ ਆ, ਬੰਦਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਕੋਲ ਰੁਪਈਆ ਕਿੰਨਾ, ਪਰ ਉਹਨਾਂ ਨੇ ਉਹਨਾਂ ਨੂੰ ਪਰਮਾਤਮਾ ਨੇ ਦਿਲ ਨਹੀਂ ਦਿੱਤਾ, ਉਹਨਾਂ ਨੂੰ ਪਰਮਾਤਮਾ ਨੇ ਉਹ ਚੀਜ਼ਾਂ ਨਹੀਂ ਦਿੱਤੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਕੋਲੇ, ਉਹ ਚੀਜ਼ਾਂ ਜਿਨ੍ਹਾਂ ਨੂੰ ਲੋਕ ਤਰਸਦੇ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਕਿਉਂਕਿ ਜਿਹੜਾ ਅੰਦਰ ਹੁੰਦਾ ਨਾ ਬਾਈ, ਅੰਦਰ ਅੱਜ ਦੇ ਟਾਈਮ ਦੇ ਵਿੱਚ ਹਰੇਕ ਭਰਾ ਸਿਆਣਾ ਹੈ, ਹਰੇਕ ਭਰਾ ਸੂਝਵਾਨ ਹੈ, ਹਰੇਕ ਭਰਾ ਹੀ ਸੋਸ਼ਲ ਮੀਡੀਆ ਤੇ ਬੈਠਾ ਹੈ।
ਬਿਲਕੁਲ ਬਿਲਕੁਲ ਜੀ,
ਬਿਲਕੁਲ।
ਤੇ ਜਿਹੜੀ ਅੱਖ ਤੁਸੀਂ ਬਾਹਲਾ ਲੰਮਾ ਸਹਿਮ ਅਗਲੇ ਤੋਂ ਕੋਈ ਉੱਲਾ ਪੜਦਾ ਨਹੀਂ ਰੱਖ ਸਕਦੇ ਅੱਜ ਦੇ ਟਾਈਮ 'ਚ। ਜਿਹੜਾ ਬੰਦਾ ਸਾਫ਼ ਹੋ ਕੇ ਤੁਰੂਗਾ, ਸਾਫ਼ ਸੁਥਰਾ ਕੰਮ ਕਰੂਗਾ, ਵਰਤਾਰਾ ਆਪਦਾ ਸਹੀ ਰੱਖੂਗਾ, ਉਹ ਹੀ ਅੱਗੇ ਜਾ ਕੇ ਕਾਮਯਾਬ ਹੁੰਦਾ।
ਬਿਲਕੁਲ ਬਿਲਕੁਲ ਜੀ।
ਤੇ ਭਰਾ ਦਾ ਘੋੜਾ ਕਿਵੇਂ ਲੱਗਿਆ, ਖੁੱਲੀ ਫੀਸ ਹੈ। ਡਾਕਟਰ ਸਾਹਿਬ ਹੋਰ ਕੋਈ ਮੈਸੇਜ ਕੋਈ ਨਵੇਂ ਭਰਾਵਾਂ ਨੂੰ ਜਾਂਦੇ ਜਾਂਦੇ ਭਰਾਵਾਂ ਨਾਲ ਗੱਲਬਾਤ ਕੋਈ?
ਨਵੇਂ ਭਰਾਵਾਂ ਨੂੰ ਇਹੀ ਮੈਸੇਜ ਹੈ ਵੀ ਇਸ ਕਿੱਤੇ ਨਾਲ ਜੁੜੋ।
ਜੀ।
ਇਹ ਜਿਹਨੂੰ ਘੋੜੇ ਦਾ ਲੱਤ ਲੱਗ ਗਈ, ਉਹਨੂੰ ਹੋਰ ਕੋਈ ਲੱਤ ਨਹੀਂ ਲੱਗ ਸਕਦੀ। ਇਹ ਅੱਜ ਕੱਲ ਜਿੱਦਾਂ ਨਸ਼ਾ ਚੱਲ ਪਿਆ ਬਹੁਤ ਜ਼ਿਆਦਾ, ਇਹ ਹੋ ਗਿਆ ਉਹ, ਜਿਹਨੂੰ ਘੋੜੇ ਦੀ ਲੱਤ ਲੱਗ ਗਈ ਉਹਨੂੰ ਹੋਰ ਕੋਈ ਨਸ਼ਾ ਨਹੀਂ ਚ ਲੱਗਣਾ। ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਪਾਓ, ਉਹਨਾਂ ਨੂੰ ਘੋੜੇ ਦਾ ਪਿਆਰ ਉਹਨਾਂ ਦੇ ਦਿਮਾਗ 'ਚ ਪਾਓ, ਉਹਨਾਂ ਦੀ ਲਾਗ ਜਿਹੜਾ ਨੇੜਪਨ ਹੈ ਘੋੜੇ ਨਾਲ ਬਣੇਗਾ, ਤੁਹਾਡਾ ਬੱਚਾ ਕਦੀ ਖਰਾਬ ਨਹੀਂ ਹੋਏਗਾ।
ਹੂੰ
ਜਿੰਨਾ ਇਹਦੇ ਵੱਲ ਘੋੜੇ ਵੱਲ ਧਿਆਨ ਦੇਗਾ, ਉਹਨਾਂ ਉਹਦਾ ਮੈਂਟਲ ਲੈਵਲ ਜਿਹੜਾ ਉਹ ਵਧੀਆ ਬਣੇਗਾ, ਉਹਨਾਂ ਉਹਦਾ ਸੁਸਾਇਟੀ ਵੱਲ ਜਿਹੜਾ ਇੱਕ ਵਧੀਆ ਨਜ਼ਰੀਆ, ਵਧੀਆ ਇਨਸਾਨ ਬਣੇਗਾ।
ਹੂੰ
ਇਹ ਨਸ਼ਿਆਂ ਤੋਂ ਪਰੇ ਰਹੇਗਾ ਅਤੇ ਇਹ ਬਹੁਤ ਹੀ ਵਧੀਆ, ਤੇ ਮੈਂ ਇਹ ਵੀ ਕਹਾਂਗਾ ਲਾਹੇਮੰਦ ਕਿੱਤਾ ਆ ਇਹ।
ਜੀ।
ਇੱਕ ਹੁਣ ਅੱਜ ਦੀ ਡੇਟ 'ਚ ਜੇ ਆਪਾਂ ਮੰਨੀਏ, ਇੱਕ ਇੱਕ ਬੱਚਾ ਜਿਹੜਾ ਮਾਰਵਾੜੀ ਹੋਇਆ, ਨੁਕਰਾ ਹੋਇਆ, ਇਹ ਲੱਖਾਂ 'ਚ ਜਿਹੜੇ ਵਧੀਆ ਕਰੋੜਾਂ 'ਚ ਵਿਕਦੇ ਪਏ ਨੇ ਇਹਨਾਂ ਦੇ, ਕਿਉਂਕਿ ਵੱਡੀਆਂ ਕੰਪਨੀਆਂ, ਰਿਲਾਇੰਸ ਵਰਗੀਆਂ ਕੰਪਨੀਆਂ ਜਿਹੜੀਆਂ ਹੁਣ ਇਸ ਕਿੱਤੇ 'ਚ ਆ ਗਈਆਂ, ਉਹਨਾਂ ਨੇ ਆਪਣੇ ਸਟੱਡ ਫਾਰਮ, ਸੁੱਖ ਵੀਰ ਤੁਹਾਨੂੰ ਪਤਾ ਹੋਣਾ, ਉਹਨਾਂ ਨੇ ਬਣਾ ਲਏ ਆ।
ਜੀ। ਬਿਲਕੁਲ ਜੀ ਜੀ।
ਉਹ ਚੰਗੇ ਘੋੜੇ ਸਾਰੇ ਇਕੱਠੇ ਕਰਕੇ ਭਾਲਦੇ ਲੱਭਦੇ ਫਿਰਦੇ ਆ।
ਭਾਲਦੇ ਫਿਰਦੇ ਆ ਚੰਗੇ ਜੀ।
ਤੇ ਇਹ ਆਉਣ ਵਾਲੇ ਸਮੇਂ 'ਚ ਕਿੱਤਾ ਐਜ਼ ਅ ਕਿੱਤਾ ਵੀ ਜਿਹੜਾ ਆ ਬਹੁਤ ਵਧੀਆ ਅਤੇ ਮਨ ਲੱਗਣ ਵਾਲਾ, ਸਾਫ਼ ਸੁਥਰਾ ਕੰਮ ਕਰੇ ਬੰਦਾ, ਬਹੁਤ ਹੀ ਵਧੀਆ ਲਾਹੇਮੰਦ, ਸਿਹਤਮੰਦ, ਤੁਹਾਡੀ ਸਰੀਰ ਫਿਟ ਰਹੇਗਾ, ਸਭ ਕੁਝ ਜਿਹੜਾ ਆ ਪ੍ਰਮਾਤਮਾ ਮਿਹਰ ਕਰੇ ਚੜ੍ਹਦੀ ਕਲਾ 'ਚ।
ਹੂੰ ਜੀ।
ਇਹ ਜਿਹੜਾ ਜਾਨਵਰ ਹੈ ਇਹਨਾਂ ਤੇ ਇਹ ਜਾਨਵਰ ਨਹੀਂ, ਇਹਨਾਂ ਦੇ ਪਹਿਰਾ ਆ, ਇਹਨਾਂ ਦੇ ਨਾਲ ਗੁਰੂ ਸਾਹਿਬ ਜਿਹੜੇ ਅੰਗ ਸਹਾਈ ਹੋ ਕੇ ਤੁਹਾਡੀ ਮਦਦ ਕਰਨਗੇ।
ਹਾਂ ਹੂੰ
ਇਹ ਆਪਣੀ ਕਿਸਮਤ ਖਾਂਦੇ ਆ, ਤੁਹਾਨੂੰ ਆਪਣੀ ਕਿਸਮਤ ਖਵਾਉਂਦੇ ਆ, ਇਹ ਤੁਹਾਡਾ ਕੁਛ ਨਹੀਂ ਖਾਂਦੇ ਜੀ।
ਬਿਲਕੁਲ ਜੀ। ਜਿਹੜਾ ਬੰਦਾ ਘੋੜਿਆਂ 'ਚ ਵੜ ਗਿਆ ਨਾ ਸੱਜਣੋ, ਇਹ ਗੱਲ ਨਾ ਮੈਂ ਆਪ ਸਰੋਂ ਤੇ ਹੱਥਾਂ ਤੇ ਜਮਾਉਣ ਵਾਲੀ ਗੱਲ ਕਹਿ ਦਿੰਦੇ ਨਾ ਸਿਆਣੇ ਵੀ ਤਲੀ ਤੇ ਸਰੋਂ ਜਮਾ ਰੱਖੀ ਹੈ, ਇਹ ਗੱਲ ਅਸੀਂ ਪਰਖੀ ਹੋਈ ਹੈ ਸੱਜਣੋ।
ਆ
ਮੈਂ ਜਿੰਦੀ ਜਾਗਦੀ ਆਪਣੇ ਆਪ ਨੂੰ ਮਿਸਾਲ ਮੰਨਦਾ ਕਿ ਯਾਰ ਪਹਿਲਾ ਕੰਡੀਸ਼ਨ ਕੀ ਸੀ ਤੇ ਜਦੋਂ ਘੋੜਿਆਂ ਵੱਲ ਆ ਗਏ, ਘੋੜੇ ਵਾਲੇ ਭਰਾਵਾਂ ਚੰਗੇ ਬੰਦਿਆਂ ਨਾਲ ਵਿਚਰ ਲੱਗੇ। ਚੰਗੇ ਬੰਦੇ ਵੀ ਹੁੰਦੇ ਆ ਪਰ ਮਾੜੇ ਵੀ ਨਾਲ ਦੀ ਨਾਲ ਹੀ ਚੱਲਦੇ ਆ ਹਰੇਕ ਲਾਈਨ ਦੇ ਵਿੱਚ।
ਚੱਲ ਚੱਲ
ਆਪਾਂ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਕਹਿ ਦਿੰਦੇ ਵੀ ਇੱਕ ਲਾਈਨ ਯਾਰ ਬੜੀ ਸਾਫ਼ ਆ। ਚੰਗੇ ਬੰਦੇ ਵੀ ਹੈਗੇ ਆ, ਮਾੜੇ ਵੀ ਹੈਗੇ ਆ, ਪਰ ਚੰਗੇ ਦੀ ਚੋਣ ਤੁਸੀਂ ਕਰਨੀ ਆ।
ਤੁਸੀਂ ਕਰਨੀ।
ਜਿਹੜੇ ਬੰਦੇ ਨਾਲ ਜੁੜਨਾ ਉਹ ਚੋਣ ਕਿਵੇਂ ਹੋਊਗੀ? ਚੋਣ ਹੋਊਗੀ ਮੰਡੀਆਂ 'ਚ ਜਾਣ ਨਾਲ, ਚੋਣ ਹੋਊਗੀ ਘੋੜੇ ਜੇ ਰੱਖਣੇ ਆ ਤੇ ਘੋੜੇ ਵਾਲਿਆਂ 'ਚ ਬਹਿਣ ਨਾਲ।
ਬਹਿਣ ਨਾਲ
ਬੰਦੇ ਦੀ ਗੱਲਬਾਤ ਤੋਂ ਤੁਹਾਨੂੰ ਬੰਦਾ ਕਿਹੜੀ ਅੱਖ ਨਾਲ ਵੇਖ ਰਿਹਾ, ਉਹਦੇ ਅੰਦਰ ਕੀ ਚੱਲਦਾ ਪਿਆ, ਹੁਣ ਉਹ ਪਤਾ ਲੱਗਣ ਲੱਗ ਜਾਂਦਾ ਬੰਦੇ ਨੂੰ ਜਦੋਂ ਬੰਦਾ ਘੋੜੇ ਵਾਲਿਆਂ ਨਾਲ ਵਰਤਦਾ। ਤੇ ਸੋ ਬੜੀ ਵਧੀਆ ਡਾਕਟਰ ਸਾਹਿਬ ਨੇ ਸੁਝਾਅ ਦਿੱਤਾ ਹੈ ਸੱਜਣੋ, ਤੇ ਬਹੁਤ ਵੱਡਾ ਮੈਂ ਕਹਿੰਦਾ ਫੇਰ ਵੀ ਵਧੀਆ ਘੋੜਾ ਯਾਰ ਮਾਝੇ ਦੇ ਵਿੱਚ ਆਇਆ, ਪਹਿਲ ਦੇ ਆਧਾਰ ਤੇ ਘੋੜੀ ਭਰਾਉਣੀ ਹੈ। ਤੇ ਤੁਹਾਨੂੰ ਮੈਂ ਦਾਅਵੇ ਨਾਲ ਆਨਾ ਕਿ ਜਿਹੜਾ ਸਾਲ ਤੁਸੀਂ ਮਿਹਨਤ ਕਰੋਗੇ, ਕਿਉਂਕਿ ਇੱਕ ਘੋੜੀ ਜੇ ਹਿਸਾਬ ਲਾਈਏ ਨਾ ਤੇ ਸਾਲ ਦਾ ਸੱਤਰ ਪਝੱਤਰ ਹਜ਼ਾਰ ਰੁਪਈਆ ਖਾਂਦੀ ਆ ਗੱਭਣ ਘੋੜੀ, ਤੇ ਜਿਹੜਾ ਬੱਚਾ ਆਊਗਾ ਜਦੋਂ ਬੱਚਾ ਹੀ ਪੰਜ ਲੱਖ ਦਾ ਵਿਕੂਗਾ ਤੇ ਇੱਧਰ ਫੀਸ ਵੱਲੋਂ ਕੋਈ ਰੌਲਾ ਨਹੀਂ, ਤੇ ਤੁਸੀਂ ਭਾਈ ਵਧੀਆ ਇੱਕ ਇਨਵੈਸਟਮੈਂਟ ਘੋੜੇ ਤੋਂ ਲੈ ਸਕਦੇ ਹੋ।
ਖਾ ਜਾਂਦੇ ਖਾ ਜਾਂਦੇ
ਵੀਡੀਓ ਕਿਵੇਂ ਲੱਗੀ, ਸਰਦਾਰ ਸਾਹਿਬ ਦੀਆਂ ਗੱਲਾਂ ਕਿਵੇਂ ਲੱਗੀਆਂ?
ਬਾਕੀ ਸੁਖਵੀਰ ਜੀ, ਘੋੜਾ ਮੰਡੀ ਜਾਊਗਾ
ਹਾਂ ਮੰਡੀ 'ਚ ਵੀ ਸੱਚ, ਹਾਂ ਜੇਪੀ ਨੇ ਗੱਲ ਚੇਤੇ ਕਰਾਤੀ ਬਈ। ਟੈਂਟ ਕਿਹੜੇ ਪਾਸੇ ਲੱਗੂ ਆਪਣਾ ਜੀ?
ਆਪਣਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ,
ਗੁਰਦੁਆਰਾ ਜਿਹੜਾ ਮੰਨ ਲਓ ਬੱਲੇ ਮੰਡੀ,
ਬੱਲੇ ਮੰਡੀ।
ਬੱਲੇ ਮੰਡੀ।
ਤੇ ਗੁਰਦੁਆਰਾ ਸਾਹਿਬ ਇੱਕ ਹੀ ਆ ਉੱਥੇ, ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਇਹ ਘੋੜਾ ਵੇਖਣ ਨੂੰ ਮਿਲ ਜੂਗਾ।
ਹਾਂਜੀ, ਸਾਹਮਣੇ ਸਾਹਮਣੇ ਆਪਣਾ ਲੱਗੂਗਾ।
ਥੋੜੇ ਜਦੋਂ ਮੰਡੀ ਕਿੰਨੀ ਤਰੀਕ ਨੂੰ ਦੀਵਾਲੀ ਵਾਲੀ ਮੰਡੀ? ਵੀਹ ਤੋਂ ਸਟਾਰਟ ਆ ਮੇਰੇ ਹਿਸਾਬ ਨਾਲ,
ਅਸੀਂ ਵੀਹ ਤੋਂ ਸਟਾਰਟ ਆ, ਅਸੀਂ ਉੱਨੀ ਤਰੀਕ ਨੂੰ ਪਹੁੰਚ ਜਾਵਾਂਗੇ।
ਹਾਂ, ਪਹੁੰਚਾ ਦਿੰਦੇ ਘੋੜੇ ਆਪਾਂ ਉੱਥੇ।
ਉੱਨੀ, ਵੀਹ ਤੇ ਇੱਕੀ ਤਰੀਕ ਨੂੰ।
ਜਾਨਵਰ ਸਾਡੇ ਸਾਰੇ ਜਿਹੜੇ ਆ ਉੱਨੀ ਨੂੰ ਪਹੁੰਚ ਗਏ ਨੇ।
ਹਾਂ ਇੱਕ ਸੱਚ ਆਪਣੀ ਵਛੇਰੀ ਰਹਿ ਗਈ ਬਾਈ, ਨੁਕਰੀ ਲੈ ਕੇ ਆਏ ਹੋ,
ਨੁਕਰੀ ਵਛੇਰੀ ਉਹ ਵੀ ਸਬੱਬ ਨਾਲ ਹੀ ਮਿਲ ਗਈ ਹੈ ਸੁਖਵੀਰ, ਇਹ ਢੇਪੀ ਵਾਲੀ ਘੋੜੀ ਦੀ ਹੈ।
ਕਿਹੜੇ ਘੋੜੇ ਦੀ ਹੈ ਜੀ? ਢਾਏ ਪਈ ਵਾਲੇ ਘੋੜੇ ਦੀ ਜੀ।
ਹਾਂ, ਮੁੱਦਕੀ ਲਾਗੇ ਜਿਹੜਾ ਨਾ, ਹਾਂ ਨੁਕਰਾ, ਹਾਂ ਇਹ ਕਰੀਬਨ ਅਠਾਰਾਂ ਕੁ ਮਹੀਨੇ ਦੀ ਬੱਚੀ ਹੈ
ਮੈਂ ਮੈਂ ਫਿਲਮਾਇਆ ਹੋਇਆ ਘੋੜਾ ਉਹ ਨੁਕਰਾ ਦੇ, ਇੱਕ ਉਹਨਾਂ ਕੋਲ ਮਾਰਵਾੜੀ ਵੀ ਹੈ ਜੀ। ਅੱਛਾ ਕਿੰਨੇ ਚਿਰ ਦੀ ਜੀ ਇਹ? ਅੱਛਾ ਡਾਕਟਰ ਸਾਹਿਬ, ਇਹ ਜਿਹੜੀ ਬਸ਼ੇਰੀ ਲਿਆਏ ਹੋ, ਇਹ ਕਿਹੜੇ ਸੋਚ ਕੇ ਲਿਆਂਦੀ ਆ? ਸੇਲ ਕਰਨ ਲਈ ਲਿਆਂਦੀ ਆ ਕਿ ਜਾਂ ਬਰੀਡਿੰਗ ਲਈ ਲਿਆਂਦੀ ਜਾਂ ਸ਼ੋਆਂ ਦੇ ਵਿੱਚ ਪਾਉਣੀ, ਕੀ ਆ?
ਸੁਖ ਭਾਈ। ਇਹ ਜਿਹੜਾ ਇਹ ਨਗੀਨਾ ਇੱਕ ਸਾਨੂੰ ਲੱਭ ਗਿਆ, ਹੀਰਾ ਲੱਭ ਗਿਆ।
ਹੂੰ
ਇਹ ਅਸੀਂ ਲਿਆਂਦੀ ਸੀ ਕਿ ਆਪਣੇ ਵਾਸਤੇ ਅਸੀਂ ਰੱਖਾਂਗੇ ਤੇ ਇਹਦੇ ਅੱਗੋਂ ਬਰੀਡਿੰਗ ਕਰਾਵਾਂਗੇ।
ਬਰੀਡਿੰਗ ਕਰਾਵਾਂਗੇ ਜੀ।
ਬਾਕੀ ਜਿਹਦੇ ਦਾਣਾ ਪਾਣੀ ਜਿੱਥੇ ਲਿਖਿਆ, ਕਿਸਮਤ ਜਿੱਦਾਂ ਹੈਗੀ ਹੈ, ਪ੍ਰਮਾਤਮਾ ਨੇ ਜੋ ਲਿਖਿਆ, ਆਪਣਾ ਦਾਣਾ ਪਾਣੀ ਇਹਨਾਂ ਨੇ ਆਪੇ ਲੱਭ ਲੈਣਾ।
ਹੂੰ ਜੀ।
ਜੇ ਮੇਰੇ ਕੋਲ ਲਿਖਿਆ ਤੇ ਮੇਰੇ ਕੋਲ, ਜੇ ਦੇਵਤਿਆਂ ਨੇ ਹੋਰ ਕਿਤੇ ਪ੍ਰਚਰਨ ਪਾਉਣੇ ਆ ਤੇ ਇਹ ਉੱਥੇ ਚੱਲ ਜਾਣੇ।
ਹਾਂ ਵੀ ਤੁਹਾਡੇ ਕਹਿਣ ਦਾ ਭਾਵ ਮੈਂ ਇਹ ਸਮਝ ਰਿਹਾ ਵੀ ਜੇ ਤੁਹਾਡੇ ਕੋਲ ਆਉਣ ਵਾਲੇ ਸਮੇਂ 'ਚ ਨਗੀਨੇ ਵੱਧ ਗਏ ਤੇ ਹੋ ਸਕਦਾ ਤੁਸੀਂ ਵੀ ਭਾਈ ਇਹ ਦੇ ਦਿਓ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਕਿਸਮਤ ਆ ਉਹਨਾਂ ਦੀ ਤੇ ਅਗਲਿਆਂ ਦੀ ਜਾਂ ਮੇਰੀ, ਜਿਹਦੀ ਕਿਸਮਤ 'ਚ ਇਹਨੇ ਭਾਗ ਲਾਉਣਾ ਹੈ, ਇਹ ਹੀਰੇ ਨੇ ਇਹਨੇ ਲਾ ਹੀ ਦੇਣਾ।
ਹਾਂ ਜੀ, ਲਾ ਹੀ ਦੇਣਾ ਜੀ ਜੀ। ਅੱਛਾ ਭਾਈ, ਇਹਦੇ ਬਾਬਤ ਵੀ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵਛੇਰੀ ਕਿਵੇਂ ਲੱਗੀ, ਤੇ ਜੇ ਕੋਈ ਚੰਗੀ ਗੱਲਬਾਤ, ਜੇ ਕੋਈ ਭਰਾ ਪੈਰ ਪਾਉਣਾ ਵੀ ਚਾਹੁੰਦਾ ਤੇ ਉਹ ਵੀ ਭਾਈ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਤੁਸੀਂ, ਕੋਈ ਗੱਲ ਨਹੀਂ, ਸਾਰਿਆਂ ਨੂੰ ਖੁਸ਼ ਕਰਕੇ ਘਲਾਉਂਦੇ ਆ। ਹੋ ਸਕਦਾ ਫਿਰ ਜੇ ਤੁਹਾਨੂੰ ਤੁਹਾਡੀ ਗੱਲ ਚੰਗੀ ਲੱਗੀ ਤਾਂ ਡਾਕਟਰ ਸਾਹਿਬ ਤੁਹਾਡੀ ਝੋਲੀ ਰੱਸਾ ਪਾ ਦੇਣ। ਅੱਛਾ, ਇੱਕ ਬੱਬਰ ਸਾਹਿਬ ਆਪਣੇ ਕੋਲੇ ਘੋੜੀ ਵੀ ਆ ਬਲਖ, ਉਹ ਉਹ ਕਿਹੜੇ ਘੋੜੇ ਦੀ ਹੈ ਜੀ?
ਅਬਲਕ ਘੋੜੀ ਵੀ ਹੈ, ਉਹ ਰਾਜਸਥਾਨ ਤੋਂ ਮੰਗਾਈ ਹੈ ਜੀ।
ਜੀ
ਉਹ ਮੈਂ ਤੁਹਾਨੂੰ ਉਹਦੀ ਗੁਜਰਾਤ ਤੋਂ ਆਈ ਹੈ।
ਜੀ
ਉਹਦਾ ਘੋੜੀ ਦੀ ਜਿਹੜੀ ਡਿਟੇਲ ਆ ਉਹਦੀ ਮੈਂ ਤੁਹਾਨੂੰ ਦੱਸਦਾ ਹਾਂ, ਉਹ ਹੈਗੀ ਹੈ ਜੀ, ਇਹ ਜਿਹੜੀ ਘੋੜੀ ਹੈਗੀ ਹੈ ਜੀ, ਇਹ ਗਣੇਸ਼ ਲਾਚੀ ਵਾਲਾ ਇਹਦਾ ਪਿਓ ਹੈ ਸੁਲਤਾਨ ਲਾਈਨ ਦਾ।
ਜੀ।
ਸੱਤ ਸਾਲ ਦੀ ਘੋੜੀ ਹੈ ਜੀ ਇਹ, ਗਣੇਸ਼ ਲਾਚੀ ਵਾਲੇ ਦੀ।
ਅੱਛਾ, ਪਿੱਛੋਂ ਗੁਜਰਾਤੋਂ ਆਈ ਹੈ ਜੀ।
ਗੁਜਰਾਤ ਤੋਂ ਨਹੀਂ, ਮੈਂ ਰਾਜਸਥਾਨ ਤੋਂ ਆਈ, ਉਹਨਾਂ ਨੇ ਗੁਜਰਾਤ ਤੋਂ ਲਿਆਂਦੀ।
ਅੱਛਾ, ਤੁਹਾਡੇ ਕੋਲ ਕਿੰਨਾ ਸਮਾਂ ਹੋ ਗਿਆ ਜੀ?
ਮੇਰੇ ਕੋਲ ਤਾਂ ਹਜੇ ਦੋ ਮਹੀਨੇ ਹੋਏ ਆ। ਮੈਂ ਇਹ ਹੱਡਾ ਪੈਰ ਦੀ ਬਹੁਤ ਖੁੱਲੀ ਆ, ਬੱਚੇ ਦੇਣ ਵਾਲੀ ਘੋੜੀ ਆ, ਪੇਟ ਬੜਾ ਵੱਡਾ, ਮਤਲਬ ਚਾਲ ਵੀ ਵਧੀਆ, ਪੈਂਤੀ ਤੇ ਪੈਰ ਮਾਰਦੀ ਆ, ਸੀਲ ਬਹੁਤ।
ਇਹ ਖੁੱਲੀ ਬਹੁਤ ਆ ਘੋੜੀ ਹੈ ਨਾ, ਪੇਟ ਬੜਾ ਵੱਡਾ ਹੈ। ਹੂੰ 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 ਭਾਵੇਂ ਬੱਚਾ ਲਈ ਫਿਰੇ।
ਮੈਂ ਕਹਿੰਦਾ ਥੱਲੋਂ ਲੰਘ ਜੇ ਛੋਟਾ ਜਵਾਕ, ਇਹਨੇ ਮਜਾਲ ਹੈ ਪੈਰ ਪੁੱਟ ਜਾਣਾ।
ਹੂੰ ਇਹ ਆਪ ਕਿੰਨੇ ਚਿਰ ਦੀ ਹੈ ਭਾਜੀ, ਉਮਰ ਕੀ ਹੈ?
ਬਹੁਤ ਇਹ ਪੱਕੀ ਘੋੜੀ ਜਵਾਨ ਲੱਗੀ ਹੈ।
ਮੰਨ ਲਓ ਕਿੰਨੇ ਕੁ ਸਾਲਾਂ ਦੀ ਹੋਊਗੀ ਐਸਟੀਮੇਟ? ਛੇ ਸੱਤ ਸਾਲ ਦੀ ਹੋਊਗੀ।
ਐਸਟੀਮੇਟ ਛੇ ਸੱਤ ਸਾਲ ਦੀ, ਸੱਤ ਸਾਲ ਦੀ।
ਹਾਂ, ਤੇ ਹਾਈਟ ਕੀ ਇਹਦੀ ਜੀ?
ਹਾਈਟ ਬਾਹਠ ਇੰਚ ਹੈ ਜੀ।
ਬਾਹਠ ਇੰਚ ਫੱਟੀ ਵਾਲੀ।
ਹਾਂਜੀ ਹਾਂ।
ਤੇ ਇਹਦੇ ਤੇ ਹੁਣ ਮੰਨ ਲਓ ਖਾਲੀ ਹੈ ਕਿ ਗੱਭਣ?
ਇਹ ਕ੍ਰਾਸ ਕਰਾਤੀ ਆਪਣੇ ਘੋੜੇ ਕੋਈ, ਇਹ ਹਜੇ ਦਸ ਕੁ ਦਿਨ ਹੋਏ।
ਕਿੰਨੇ ਟਾਈਮ ਦੀ ਜੀ? ਹਜੇ ਦਸ ਕੁ ਦਿਨ ਹੀ ਹੋਏ।
ਹਾਂਜੀ।
ਤੇ ਇਹਦਾ ਕੋਈ ਵਿਚਾਰ ਬਣ ਸਕਦਾ ਹੈ ਭਰਾਵਾਂ ਨੂੰ ਦੇਣ ਦਾ ਵੀ?
ਇਹ ਮੈਂ ਤੁਹਾਨੂੰ ਅੱਗੇ ਦੱਸਿਆ ਜੀ, ਤੁਹਾਡੇ ਬੇਨਤੀ ਕੀਤੀ ਹੈ ਵੀ ਇਹ ਹੀਰੇ ਨੇ, ਇਹਨਾਂ ਨੇ ਆਪਣੀ ਕਿਸਮਤ ਆਪੇ ਵੇਖਣੀ ਹੈ।
ਕਿੱਲਾ ਆਪ ਚੁਣਨਾ ਜੀ।
ਹਾਂ, ਕਿੱਲਾ ਇਹਨਾਂ ਨੇ ਆਪ ਚੁਣਨਾ ਹੈ।
ਹਾਂ, ਵੀ ਜੇ ਕੋਈ ਗੱਲ ਚੰਗੀ ਲੱਗੀ ਤੇ ਇਹਦੇ ਬਾਬਤ ਵੀ ਸੱਜਣੋਂ ਪੁੱਛ ਲਿਓ, ਮੋਟਾ ਮੋਟਾ ਕਹਿਣ ਦਾ ਭਾਵ ਇਹ ਹੈ। ਅੱਛਾ, ਹੁਣ ਗੱਲ ਆ ਜਾਂਦੀ ਵੀ ਮੰਡੀ ਸਾਰੇ ਨਗੀਨੇ ਹੀ ਖੜੋਗੇ ਜੀ ਫਿਰ? ਇੱਕ ਆਪਣੇ ਕੋਲ ਦੋ ਨੁਕਰੀਆਂ ਘੋੜੀਆਂ ਵੀ ਆ, ਉਹ ਦੋਵੇਂ ਗੱਭਣ?
ਦੋ ਗੱਬਰ ਨੇ ਜੀ, ਉਹ ਦੋਵੇਂ ਗੱਬਰ ਨੇ, ਛੇ ਛੇ ਮਹੀਨੇ ਗੱਬਰ ਨੇ।
ਉਹ ਕਿਹੜੇ ਘੋੜੇ ਤੋਂ, ਕਿਹੜੇ ਘੋੜੇ ਤੋਂ ਜੀ?
ਇੱਕ ਤੇ ਉਣਾਸਠ ਇੰਚਸ ਦਾ ਘੋੜਾ ਹੈ ਇੱਥੇ ਸਾਡੇ ਆਸਿਫ, ਉਹਦੇ ਕੋ ਗੱਬਣ ਹੈ।
ਆ ਜੀ
ਇੱਕ ਜੇਪੀ ਵਾਲੇ ਭਾ ਕੋ ਘੋੜੇ ਕੋ ਗੱਬਣ ਹੈ ਬਾਗੀ ਤੋਂ।
ਬਾਗੀ ਤੋਂ। ਕਿੰਨੇ ਕਿੰਨੇ ਚਿਰ ਦੀ ਬਾਗੀ ਵਾਲੀ, ਕਿੰਨੇ ਚਿਰ ਦੀ ਹੈ?
ਉਹ ਦੋਵੇਂ, ਇੱਕ ਛੇ ਮਹੀਨੇ ਦੀ, ਇੱਕ ਪੰਜ ਮਹੀਨੇ ਦੀ ਹੈ, ਮਹੀਨੇ ਮਹੀਨੇ ਦੇ ਫਰਕ ਹੈ।
ਅੱਛਾ, ਮਹੀਨੇ ਮਹੀਨੇ ਦੀ ਕਰਾਓ ਉੱਥੇ ਕਿਰਾਇਆ ਵਿੱਚ ਤੇ ਹਨਾ। ਤੇ ਜੇ ਇਹਨਾਂ ਚੋਂ ਕੋਈ ਵੀ ਨਗੀਨਾ ਚੰਗਾ ਲੱਗਦਾ ਤੇ ਯਾਰ ਤੁਸੀਂ ਫੋਨ ਕਰ ਲਿਓ, ਭਾਊ ਤੁਹਾਨੂੰ ਮੋੜਦਾ ਹੀ ਨਹੀਂ ਸਾਡਾ ਭਰਾ। ਬਾਕੀ ਘੋੜੀ ਜ਼ਰੂਰ ਯਾਰ ਇਹ ਘੋੜੇ ਤੋਂ ਭਰਾਓ, ਮੈਂ ਫੇਰ ਵਾਰ-ਵਾਰ ਜ਼ੋਰ ਦੇ ਰਿਹਾ, ਇੰਨਾ ਚੰਗਾ ਇਨਸਾਨ, ਇੰਨੇ ਚੰਗਾ ਘੋੜਾ ਤੇ ਇੰਨੇ ਚੰਗੇ ਘੋੜੇ ਦੇ ਬੱਚੇ ਮੈਂ ਕਹਿੰਦਾ ਵੀ ਬਹੁਤ ਘੱਟ ਲੱਭਦੇ ਆ। ਤੁਸੀਂ ਬਾਈ ਨਾਲ ਸੰਪਰਕ ਜ਼ਰੂਰ ਕਰੋ, ਖਾਸ ਕਰਕੇ ਆਪਣੇ ਮਾਝੇ ਏਰੀਏ ਵਾਲੇ। ਜੇ ਕੋਈ ਭਰਾ ਬਾਹਰੋਂ ਵੀ ਘੋੜੀ ਸਟੇਟ ਤੋਂ ਭਰਾਉਣਾ ਚਾਹੁੰਦਾ ਹੈ ਤੇ welcome ਹੈ ਬਾਈ ਵੱਲੋਂ, ਫੀਸ ਦਾ ਕੋਈ ਰੌਲਾ ਨਹੀਂ, ਤੁਹਾਨੂੰ ਮਾਣ ਸਨਮਾਨ ਕਰਕੇ ਮੋੜਨਗੇ। ਗੱਲਬਾਤ ਕਰ ਲਿਓ। ਗੁਰਦਾਸਪੁਰ ਹੀ ਜ਼ਿਲ੍ਹਾ ਹੈ ਤੇ ਗੁਰਦਾਸਪੁਰ ਦੇ ਵਿੱਚ ਹੀ ਬਾਈਆਂ ਦੀ ਲੋਕੇਸ਼ਨ ਹੈ। ਬਾਈ ਆਪਣਾ ਕਿੱਥੇ ਪੈ ਜਾਂਦਾ ਹਸਪੀਟਲ ਇੱਕ ਵਾਰੀ?
ਇਹ ਜੀ ਗੁਰਦਾਸਪੁਰ ਮੇਨ ਬਾਈਪਾਸ ਦੇ ਜਿੱਥੇ ਮੋੜ ਆ, ਮੇਨ ਨਾਕਾ ਜਿਹੜਾ, ਉਹਦੇ ਉੱਤੇ ਹੀ ਬੱਬਰ ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਉਹਦੀ ਬੈਕ ਸਾਈਡ ਤੇ ਸਾਡਾ ਬੱਬਰ ਸਟੱਡ ਫਾਰਮ।
ਬਾਕੀ ਤੁਹਾਨੂੰ ਫੋਨ ਲਾ ਲੈਣਗੇ, ਤੁਸੀਂ ਲੋਕੇਸ਼ਨ ਪਾ ਦਿਓ ਬਸ।
ਨੰਬਰ ਮੇਰਾ ਹੈਗਾ, ਲੋਕੇਸ਼ਨ ਮੇਰੇ ਵਿੱਚ ਪਾ ਦਿਓ।
ਸੱਜਣੋ, ਤੁਸੀਂ ਫੋਨ ਲਾ ਲਿਓ ਭਰਾ ਨੂੰ, ਭਰਾ ਲੋਕੇਸ਼ਨ ਭੇਜ ਦੇਣਗੇ।
ਗੁਰਦਾਸਪੁਰ ਆ ਕੇ ਡਾਕਟਰ ਬੱਬਰ ਪੁੱਛ ਲਓ, ਤੁਹਾਨੂੰ ਆਪੇ ਲੋਕੀ ਛੱਡ ਜਾਣਗੇ।
ਫੇਮਸ ਆ ਬਾਈ, ਫੇਮਸ ਆ ਬਾਈ, ਕਿਉਂਕਿ ਬਾਈ ਨੇ ਬਹੁਤ ਸਾਰੇ ਕਹਿਣਾ ਨਾ ਵੀ ਇੱਕ ਚਲੋ ਭਰਾ ਤਾਂ ਨਹੀਂ ਮੰਨਦੇ, ਪਰ ਬਾਈ ਦੇ ਬਹੁਤ ਵਧੀਆ ਰਿਲੇਸ਼ਨ ਹੈ ਸਾਰੇ ਸ਼ਹਿਰ ਦੇ ਨਾਲ ਹੀ। ਜਿਹੜਾ ਬੰਦਾ ਚੰਗਾ ਹੁੰਦਾ ਨਾ, ਉਹਦੇ ਨਾਲ ਹਰੇਕ ਬੰਦਾ ਹੀ ਜੁੜਨਾ ਚਾਹੁੰਦਾ। ਅਸੀਂ ਵੀ ਬਾਈ ਦੇ ਸੁਭਾਅ ਨਾਲ ਹੀ ਇਹ ਬਾਈ ਦੀ ਗੱਲਬਾਤ ਖੁਣੋਂ ਹੀ ਬਾਈ ਨਾਲ ਜੁੜੇ ਆ, ਤੇ ਤੁਸੀਂ ਵੀ ਜੁੜਨਾ ਚਾਹੁੰਦੇ ਹੋ ਤੇ ਇੱਕ ਵਾਰੀ ਪਹੁੰਚ ਜ਼ਰੂਰ ਕਰਿਓ। ਘੋੜਾ ਵੇਖ ਕੇ ਜਾਓ, ਬਾਈ ਦਾ ਫਾਰਮ ਵੇਖ ਕੇ ਜਾਓ, ਫੇਰ ਘੋੜੀ ਭਰਾਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਦਿਓ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਭਾਈ ਜੀ, ਧੰਨਵਾਦ ਧੰਨਵਾਦ ਧੰਨਵਾਦ
ਤੁਹਾਡਾ ਸੁਖਵੀਰ ਜੀ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਇੱਥੇ ਆਏ ਹੋ ਟਾਈਮ ਕੱਢ ਕੇ ਆਪਣਾ ਤੇ ਸਾਡੇ ਇੱਥੇ ਤੁਸੀਂ ਪੈਰ ਪਾਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ। ਆਉਣ ਵਾਲੀ ਵੀਡੀਓ 'ਚ ਹੋਰ ਪਟਾਕੇ ਪਾਉਣੇ ਆ, ਇਦਾਂ ਦੇ ਨਗੀਨੇ ਹੋਰ ਕੱਢ ਕੱਢ ਕੇ ਖੁੱਡਾਂ 'ਚੋਂ ਲਿਆਉਣੇ ਆ। ਦਿਓ ਇਜਾਜ਼ਤ, ਸ਼ੇਅਰ ਜ਼ਰੂਰ ਮਾਰ ਦਿਓ। ਮਿਲਦੇ ਆ ਜੀ, ਜਿਉਂਦੇ ਹੱਸਦੇ ਰਹੋ।